ਠੀਕ ਹੈ, ਟੈਡੀ ਪਰਿੰਦੇ ਆ, ਕਿਉਂਕਿ ਅੱਜ ਜਿਹੜਾ ਟਾਈਮ ਆਪਣੇ ਕੋਲ ਘੱਟ ਸੀ ਤੇ ਬਰਸਾਤੀ ਮੌਸਮ ਆ, ਉਹਦੇ ਕਾਰਨ ਜਿਹੜਾ ਆਪਣੇ ਕੋਈ ਸ਼ਾਰਟ ਆ। ਲਓ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਬਾਰਡਰ ਵਲੌਗ ਸਾਰੇ ਭਰਾਵਾਂ ਦਾ ਸਵਾਗਤ ਕਰਦੇ ਹਾਂ। ਉਮੀਦ ਹੈ ਜੀ ਆਪਣੇ ਸਾਰੇ ਭਰਾ ਠੀਕ ਠਾਕ ਹੋਣਗੇ। ਲਓ ਜੀ, ਆਪਾਂ ਅੱਜ ਬਾਰਡਰ ਇਲਾਕੇ ਵੱਲ ਆਏ ਆ ਤੇ ਵੀਰ ਨੇ ਸੈਟਅਪ ਜਿਹੜਾ ਬਹੁਤ ਹੀ ਵੱਡਾ ਤੇ ਬਹੁਤ ਹੀ ਵਧੀਆ ਬਣਾਇਆ ਤੇ ਆਪਣੇ ਨਾਲ ਆ ਜੀ ਕਵਰ ਬਾਠ ਪੀਜਨ
ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ।
ਤੇ
ਅੱਜ ਆਏ ਆ ਜੀ ਆਪਾਂ, ਮਾਦੀ ਇੱਕ ਪਸੰਦ ਕੀਤੀ ਸੀ ਤੇ ਆ ਲੈਣ ਆਏ ਆ। ਤੇ ਰਣਵੀਰ ਭਾਈ ਦੇ ਚੈਨਲ ਨੂੰ ਵੀ ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ।
ਇਹਨਾਂ ਦਾ ਜਿਹੜਾ ਚੈਨਲ ਜੇ ਜੀ ਆਪਣਾ ਕਵਰ ਬਾਠ ਪੀਜਨਸ, ਠੀਕ ਹੈ, ਹੁਣ ਤੁਹਾਨੂੰ ਸ਼ੌਂਕ ਕਰਾਉਂਦੇ।
ਜਿਹੜੇ ਸਬਸਕ੍ਰਾਈਬਰ ਆ, ਸਾਰੇ ਭਰਾ ਨੂੰ ਵੀ ਸਪੋਰਟ ਕਰਿਓ, ਜਿੰਨਾ ਪਿਆਰ ਤੁਸੀਂ ਦਿੰਦੇ ਜੋ, ਠੀਕ ਆ, ਸਾਨੂੰ ਤੇ ਵੀਰ ਹੋਣਾਂ ਨੂੰ ਵੀ ਓਨਾ ਪਿਆਰ ਦਿਓ ਜੀ।
ਠੀਕ ਹੈ।
ਤੇ ਬਾਕੀ ਕਿਸੇ ਨੇ ਕੋਈ ਜਾਨਵਰ ਲੈਣਾ ਹੋਵੇ ਤੇ ਜੈਨੂਅਨ ਰੇਟ ਦੇ ਵਿੱਚ ਤੁਹਾਨੂੰ ਮਿਲ ਜਾਏਗਾ, ਜਾਨਵਰ ਚੰਗਾ ਮਿਲੇਗਾ। ਆ ਮਾਦੀ ਦਾ ਸ਼ੌਂਕ ਕਰੋ ਤੁਸੀਂ ਜੀ।
ਲਓ ਜੀ।
ਲਓ ਮੇਰੇ ਭਰਾ, ਸ਼ੌਂਕ ਕਰਾਓ ਮਾਦੀ ਦਾ।
ਲਓ ਜੀ, ਆ ਫੀਮੇਲ ਜੇ।
ਆ ਜੋ ਜੀ ਅੱਖ, ਠੀਕ ਹੈ। ਆ ਜੋ ਜੀ ਇਹਦਾ ਕੁੰਦਾ। ਠੀਕ ਹੈ ਜੀ।
ਠੀਕ ਹੈ।
ਤੇ ਆ ਇਹਦਾ ਬੈਲੈਂਸ ਵੇਖ ਲਓ ਜੀ।
ਲਓ ਜੀ, ਬਹੁਤ ਹੀ ਵਧੀਆ ਪਰਿੰਦੇ ਵੀਰ ਕੋਲ।
ਠੀਕ ਹੈ ਜੀ।
ਠੀਕ ਹੈ।
ਆ ਇਹਦਾ ਫੁੱਲ ਵਿਊ ਜੀ।
ਲਓ ਜੀ।
ਇਹ ਆ ਥੋੜ੍ਹੀ ਜਿਹੀ ਮਾਦੀ ਜਿੱਦਾਂ ਬੱਚੇ ਪਾਲੇ ਹੁੰਦੇ ਆ ਵੀ ਥੋੜ੍ਹੀ ਲਿੱਸੀ ਜਿਹੀ ਆ, ਬਾਕੀ ਓਕੇ ਆ। ਆ ਵੇਖ ਲਓ ਜੀ ਪਿੱਛੋਂ। ਆ ਪੰਜੇ ਪੁੰਜੇ ਵੀ ਇਹਦੇ ਚੈੱਕ ਕਰ ਸਕਦੇ ਹੋ ਤੁਸੀਂ। ਲਓ ਜੀ। ਠੀਕ ਹੈ ਜੀ।
ਲਓ ਜੀ, ਹੁਣ ਵੀਰ ਜੀ ਹੁਣੀ ਤੁਹਾਨੂੰ ਟੈਡੀ ਕਬੂਤਰ ਆ, ਉਹਦਾ ਸ਼ੌਂਕ ਕਰਾਉਣ ਲੱਗੇ ਆ, ਕਿਉਂਕਿ ਸਾਰੇ ਜਿਹੜੇ ਆ ਵੀਰ ਨੇ ਵੱਖਰੇ ਵੱਖਰੇ ਜਿਹੜੇ ਖੁੱਡੇ ਬਣਾਏ ਆ ਤੇ ਬਹੁਤ ਵਧੀਆ ਵੀਰ ਆਪਣਾ ਰੇਸ਼ਮ ਭਾਈ ਹੁਣੀ ਆ। ਤੇ ਇਹਨਾਂ ਕੋਲ ਅੱਜ ਆਪਾਂ ਆਏ ਆ ਤੇ ਤੁਹਾਨੂੰ ਸ਼ੌਂਕ ਕਰਾਉਂਦੇ ਆ ਜੀ। ਆ ਟੈਡੀ ਫੀਮੇਲ ਜੇ। ਆ ਲਓ ਜੀ, ਕਰੋ ਜੀ ਸ਼ੌਂਕ। ਠੀਕ ਹੈ ਜੀ।
ਹੈਲੋ। ਯਾਰ, ਮੈਂ ਉੱਧਰੋਂ ਤੁਰ ਪਿਆ ਲੈ ਕੇ ਤੇ ਫੋਨ ਕਰ ਦਿਓ ਉਹਨੂੰ।
ਠੀਕ ਹੈ।
ਬਣਾ ਬਣਾ ਇਹ ਚ ਵੀ ਇਹਦੇ ਬੱਚੇ ਬੁੱਚੇ ਚਾਹੀਦੇ ਹੋਣਗੇ, ਕਿੰਨੇ ਦੇ ਆ?
ਲਓ ਵੀਰ ਜੀ, ਇੱਕ ਆਹ ਜੋੜਾ ਹੈਗਾ ਵਾ ਰੋਇਲ ਟੈਡੀਆਂ ਦੇ ਵਿੱਚੋਂ, ਠੀਕ ਹੈ ਜੀ। ਇਸ ਜੋੜੇ ਦੇ ਬੱਚੇ ਵੀ ਅਵੇਲੇਬਲ ਆ।
ਤੇ ਭਾਵੇਂ ਤੁਸੀਂ ਰਾਬਤਾ ਰਣਵੀਰ ਵੀਰ ਨਾਲ ਕਰ ਲਓ, ਠੀਕ ਹੈ, ਤੇ ਚਾਹੇ ਤੁਸੀਂ ਮੇਰੇ ਨਾਲ ਕਰ ਲਿਓ।
ਲਓ ਜੀ, ਆਹ ਜੋੜਾ ਜੀ।
ਆਹ ਜੋੜਾ ਜੋ।
ਤੁਹਾਨੂੰ ਇਹਨਾਂ ਦੀਆਂ ਸਟੈਂਡਿੰਗ ਵੀ ਜਿਹੜੀ ਚੈੱਕ ਕਰਾਉਂਦੇ। ਲਓ ਵੀਰ ਜੀ, ਚੈੱਕ ਕਰੋ। ਠੀਕ ਹੈ, ਟੈਡੀ ਪਰਿੰਦੇ ਆ, ਕਿਉਂਕਿ ਅੱਜ ਜਿਹੜਾ ਟਾਈਮ ਆਪਣੇ ਕੋਲ ਘੱਟ ਸੀ ਤੇ ਬਰਸਾਤੀ ਮੌਸਮ ਆ, ਉਹਦੇ ਕਾਰਨ ਜਿਹੜਾ ਆਪਣੇ ਕੋਈ ਸ਼ਾਰਟ ਆ।
ਚੱਲ ਤੂੰ ਮੈਨੂੰ ਪਾ ਦੇ, ਮੈਂ ਆਪੇ ਕੱਟ ਕੇ ਵਿੱਚ ਐਡ ਕਰ
ਠੀਕ ਹੈ ਜੀ।
ਉਹ ਸੱਚ ਇੱਕ
ਲਓ ਜੀ, ਕਬੂਤਰ ਆ।
ਲਓ ਜੀ, ਕਰੋ ਆ ਸ਼ੌਂਕ।
ਠੀਕ ਹੈ, ਪਰ ਦਾ ਬੜ ਸਕਦਾ।
ਲਓ ਜੀ, ਲਓ ਜੀ, ਜਿਹੜੇ ਆਪਣਾ ਸਲੇਟੀ ਬਿੱਛੂ ਬਰੀਡ ਵਗੈਰਾ ਕਹਿੰਦੇ ਆ, ਆਹ ਵੇਖ ਲਓ ਮੇਰੇ ਭਰਾ। ਠੀਕ ਹੈ ਜੀ। ਆਹ ਲਓ ਬੈਲੈਂਸ, ਫੁੱਲ ਵਿਊ ਵੀ ਵੇਖ ਲਓ ਇਹਦਾ। ਮਾਦੀ ਆ? ਮਾਦੀ ਆ ਜੀ ਇਹ। ਠੀਕ ਹੈ ਜੀ। ਕਰੀ ਸਟਾਪ। ਲਓ ਜੀ, ਇੱਕ ਆਹ ਮਾਦੀ ਜੋ।
ਸਹੀ ਹੈ।
ਲਓ ਜੀ, ਆ ਜੋ ਫਰਕ ਹੁੰਦਾ। ਦੇਖੋ ਮੇਰੇ ਭਰਾ। ਠੀਕ ਹੈ ਜੀ। ਇਹ ਵੀ ਮਾਦੀ ਹੈਗੀ ਜੀ। ਠੀਕ ਹੈ ਜੀ। ਲਓ ਜੀ, ਇੱਕ ਆਹ ਜੋੜੇ ਦਾ ਕਰੋ ਸ਼ੌਂਕ ਜੀ। ਠੀਕ ਹੈ ਜੀ।
ਹਾਂਜੀ।
ਲਓ ਜੀ, ਆ ਜਾਓ ਕੁੰਦਾ।
ਸਹੀ ਹੈ।
ਨਰ ਲੱਗਾ ਜੋ।
ਆਹ ਨਰ ਲੱਗਾ ਹੈ ਜੀ ਇਸ ਨੂੰ।
ਵੇਖ ਲਓ ਜੀ ਨਰ।
ਸ਼ੌਂਕ ਕਰੋ ਜੀ ਮੇਰੇ ਭਰਾ ਸਾਰੇ, ਮੋਮ ਨੋਕ ਦੇ ਵਿੱਚ ਹੈਗਾ ਜੀ।
ਤੁਹਾਡਾ ਫੋਨ ਦੂਜਾ ਨਾ ਐਂਡਰੋਇਡ 'ਚ ਗੱਲ ਨਹੀਂ
ਠੀਕ।
ਲਓ ਜੀ, ਆਹ ਕੁੰਦਾ ਜੀ ਇਹਦਾ। ਠੀਕ ਹੈ।
ਸਹੀ ਹੈ।
ਉਹਨਾਂ ਦੇ ਉੱਤੇ ਚੜ੍ਹ ਚੁੱਕੀ ਵੀਡੀਓ।
ਲਓ ਜੀ, ਆਹ ਜੋੜਾ ਜੀ ਵੀਰ ਜੀ।
ਚੈੱਕ ਕਰ ਲਓ। ਠੀਕ ਹੈ ਜੀ। ਆ ਜੀ ਇਹਦਾ ਪਰ ਕੁੰਦਾ।
ਸਹੀ ਹੈ।
ਠੀਕ ਹੈ ਜੀ। ਆ ਜੀ ਇਹਦਾ ਫੁੱਲ ਵਿਊ। ਠੀਕ ਹੈ ਜੀ। ਨੀਲਿਆਂ ਦੇ ਦੀਵਾਨੇ ਖੁਸ਼ ਹੋਏ। ਠੀਕ ਹੈ ਜੀ।
ਠੀਕ ਹੈ।
ਲਓ ਜੀ, ਆ ਜੀ ਕੁੰਦਾ ਇਹਦਾ। ਠੀਕ ਹੈ। ਪੁਰਾਣੇ ਰੰਗਾਂ ਤੇ ਹੈਗਾ ਜੋ, ਆ ਮਾੜਾ ਜਿਹਾ ਨਜ਼ਰ ਆਉਂਦਾ ਰੰਗ ਹਰਾ ਜਿਹਾ।
ਹਾਂਜੀ, ਆਹ ਵੇਖੋ।
ਲਓ ਜੀ, ਛੱਡ ਦਿਓ ਜੀ। ਲਓ ਜੀ, ਆਹ ਕਬੂਤਰ ਜੇ, ਨੀਲਾ ਕਬੂਤਰ ਜੇ, ਲਾਲ ਅੱਖ ਦੇ ਵਿੱਚ, ਠੀਕ ਹੈ, ਗੁਲਾਬੀ ਨੋਕ ਜੇ। ਲਓ ਵੀਰ ਜੀ, ਇੱਕ ਆਹ ਕਬੂਤਰ ਜੇ ਗੋਲਡਨ
ਠੀਕ ਹੈ, ਨਹੀਂ ਤਾਂ ਨਾ ਜੀ ਆਪਾਂ ਨੂੰ ਏਡੀ ਥੋੜੀ ਵੀ ਅਸੀਂ ਕਰਨਾ ਹੀ ਆ। ਗੱਲ ਪਤਾ ਕੀ ਆ, ਬੰਦੇ ਨੂੰ ਕਿਤੇ ਨਾ ਕਿਤੇ ਲੋੜ ਪੈ ਹੀ ਜਾਂਦੀ ਆ, ਠੀਕ ਆ।
ਫਿਰੋਜ਼ਪੁਰੀਆਂ ਦਾ ਕਰਾਸ ਹੈ ਇਹ ਕਬੂਤਰ, ਬਹੁਤ ਹੀ ਘੈਂਟ ਜਿਹੜਾ ਆਲਾ ਚੀਜ਼ ਹੈਗੀ।
ਕੱਲ ਨੂੰ ਕਿਤੇ ਸਾਨੂੰ ਕਹੂਗਾ, ਫਿਰ ਅਸੀਂ ਵੀ ਆਖਾਂਗੇ ਵੀ ਬਾਤ ਨਹੀਂ ਕਿ ਨਹੀਂ।
ਤੁਸੀਂ ਕਰੋ ਕਲਿੱਕ ਕਰੋ।
ਪਤਾ ਉਹ ਬੰਦਾ ਪੈਸੇ ਬੜੇ ਮੰਗਦਾ ਸੀ, ਮੈਂ ਇੱਕ ਵਾਰੀ ਹੋ ਕੇ ਮੋੜ ਆਇਆ। ਉਹ ਤੁਹਾਨੂੰ ਪਤਾ
ਲਓ ਜੀ, ਸ਼ੌਂਕ ਕਰੀ ਜਾਓ ਮੇਰੇ ਭਰਾ।
ਆਹੋ,
ਆ ਲਓ ਜੀ,
ਤੇ ਮੈਂ ਉਹਨੂੰ ਕਿਹਾ ਪੁੱਤ ਮੈਂ ਕਾਹਦੀ
ਸ਼ੌਂਕ ਕੁੰਦੇ ਦਾ।
ਆਪਦਾ ਸ਼ੌਂਕ ਕਰੋ ਜੀ।
ਆਪਣੀ ਤਸੱਲੀ ਨਾਲ ਉਹਨੂੰ ਲੈ ਤਾ ਤੇ ਉਹ ਯਾਰ ਕਹਿੰਦਾ ਯਾਰ ਹੱਥ ਵੀ ਬੜਾ ਟਾਇਟ ਆ।
ਉੱਧਰ ਰੱਖੋ।
ਮੈਂ ਕਿਹਾ ਚੱਲ ਯਾਰ ਤੂੰ ਪੈਸੇ ਆਪਣੇ ਤੋਂ
ਠੀਕ ਹੈ, ਆ ਲਓ ਜੀ, ਆ ਲਓ ਜੀ, ਇਹਦੇ ਨੰਬਰ ਵੀ ਪਿਆ ਜੀ, ਗੱਟੀ ਪਈ ਪੱਕੀ ਆਪਦੀ। ਠੀਕ ਹੈ ਜੀ, ਆਹ ਦੇਖੋ, ਆਹ ਫੁੱਲ ਇਹਦਾ ਵਿਊ ਜੇ। ਛੱਡ ਕੇ ਤੁਹਾਨੂੰ ਸ਼ੌਂਕ ਕਰਾਉਂਦੇ।
ਲਿਆ ਬਣਾਈ ਫੜੀ, ਇੱਕ ਮਿੰਟ, ਬਣਾ ਬਣਾ ਰਮੀ, ਬਣਾ ਕੇ।
ਲਓ ਜੀ, ਉਮੀਦ ਹੈ ਅੱਜ ਦੀ ਵੀਡੀਓ ਭਰਾਵਾਂ ਨੂੰ ਵਧੀਆ ਲੱਗੀ ਹੋਊਗੀ।
ਰਹਿ ਗਈ ਜਿਹੜੀ ਮੈਂ ਆਪਣੇ ਵਾਸਤੇ ਹੀ ਨਵਾਂ ਬਣਾਉਣ ਡਿਆ, ਇੱਧਰ ਵੀ ਮਾਰ ਲਈ।
ਲਾਈਕ ਸ਼ੇਅਰ ਲਾਜ਼ਮੀ ਕਰਨਾ। ਮਿਲਦੇ ਤਾਂ ਨੈਕਸਟ ਵੀਡੀਓ 'ਚ। ਤੇ ਆਪਣੇ ਕੰਵਰ ਬਾਠ ਹੁਣੀ ਨਾਲ ਆਏ ਆ।
ਹਾਂਜੀ ਜੀ, ਆ ਰਣਵੀਰ ਵੀਰ ਹੈ ਜੀ ਆਪਣਾ, ਦਿਲ ਜਿੰਦ ਜਾਨ ਤੋਂ ਭਰਾ ਵਾ ਜੀ ਸਾਡਾ, ਤੇ ਪੂਰੀ ਸਪੋਰਟ ਕਰਨੀ ਤੁਸੀਂ ਭਰਾ ਦੀ, ਠੀਕ ਹੈ ਜੀ। ਤੇ ਕਾਫੀ ਵੀਡੀਓ ਅਸੀਂ ਬਣਾਈਆਂ ਹੋਈਆਂ ਵਾ, ਕੋਈ ਚੰਗਾ ਜਾਨਵਰ ਲੈਣਾ ਹੋਵੇ ਤੇ ਤੁਸੀਂ ਭਰਾ ਨਾਲ ਰਾਬਤਾ ਕਰ ਲਿਓ। ਬਾਕੀ ਆ ਵੀ ਅਸੀਂ ਮਾਦੀ ਕਾਹਦੀ ਆ, ਇਹ ਹੀਰਾ ਹੀ ਲਿਆ ਹੋਇਆ ਵਾ ਤੇ ਭਰਾ ਨੇ ਬੜੇ ਜਾਇਜ਼ ਰੇਟ 'ਚ ਸਾਨੂੰ ਆ ਹੀਰਾ ਦਿੱਤਾ ਵਾ। ਆ ਵੇਖ ਲਓ ਭਾਜੀ, ਇਹ ਹੀਰਾ ਹੀਗਾ ਜੋ,
ਬਹੁਤ ਹੀ ਆਲਾ ਕੁਆਲਿਟੀ ਦੀ ਮਾਦੀ ਹੈਗੀ ਜਿਹੜੀ ਆਪਾਂ ਲੈਣ ਆਏ ਹਾਂ ਜੀ।
ਠੀਕ ਹੈ ਜੀ। ਇਹ ਤੋਂ ਵੱਧ ਕੁਆਲਿਟੀ ਕਬੂਤਰ 'ਚ ਨਹੀਂ ਹੁੰਦੀ, ਜਿੰਨੀ ਹੁੰਦੀ ਇੰਨੀ ਹੀ ਹੁੰਦੀ ਆ, ਇਸ ਤੋਂ ਵੱਧ ਕੁਆਲਿਟੀ ਨਹੀਂ ਹੁੰਦੀ ਕਬੂਤਰ 'ਚ।
ਠੀਕ ਹੈ, ਸਹੀ।
ਰੰਗ ਭਾਵੇਂ ਚੇਂਜ ਹੋ ਜਾਣ, ਬਾਕੀ ਉਡਾਰ ਡੂਰ ਅੱਖ ਉੱਖ ਇਹ ਤੋਂ ਵੱਧ ਕੱਖ ਨਹੀਂ ਜੋ ਹੈਗਾ। ਜੋ ਕੁਛ ਹੈਗਾ ਜੋ ਜਿੰਨੀ ਤੇਜ਼ੀ ਆ, ਇਹ ਤੋਂ ਤੇਜ਼ ਪੱਲਾ ਨਹੀਂ ਜੋ ਹੁੰਦਾ, ਇਹੋ ਤੇਜ਼ ਪੱਲਾ ਜੋ ਬਸ,
ਲਓ ਜੀ, ਸ਼ੌਂਕ ਕਰ ਲਓ ਜੀ ਆਪਣੇ ਸਾਰੇ ਭਰਾ। ਓਕੇ
ਠੀਕ ਹੈ ਜੀ। ਬਾਕੀ ਮੇਰੇ ਭਰਾ ਨੂੰ ਜਰੂਰ ਸਪੋਰਟ ਕਰਿਓ ਵੀਰ ਜੀ।
ਓਕੇ।